ਹਾਂਜੀ ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਤਲਵੰਡੀ ਸੋਭਾ ਸਿੰਘ ਤੋਂ ਜੀ।
ਤਲਵੰਡੀ ਸੋਭਾ ਸਿੰਘ, ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ ਜੀ।
ਜ਼ਿਲ੍ਹਾ ਤਰਨਤਾਰਨ। ਅੱਛਾ ਜੀ, ਤੇ ਕਦੋਂ ਆਏ ਤੁਸੀਂ ਫਿਰ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ 'ਚ?
ਅਸੀਂ ਸ਼ਨੀਚਰਵਾਰ ਆਏ ਹਾਂ ਜੀ।
ਸ਼ਨੀਵਾਰ ਦੇ ਤੁਸੀਂ ਆਏ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਜਾਨਵਰ ਲੈ ਕੇ ਆਏ ਹੋ?
ਜਾਨਵਰ ਪੰਜ ਲੈ ਕੇ ਆਏ ਜੀ।
ਕੋਈ ਵਿਕੇ?
ਆਹ ਤਿੰਨ ਵੇਚੇ ਆ ਜੀ।
ਅੱਛਾ, ਤਿੰਨ ਵਿਕ ਗਏ ਜੀ। ਠੀਕ ਹੈ ਜੀ। ਇਹ ਕੀ ਤਿਆਰ ਘੋੜਾ ਹੈ?
ਹਾਂਜੀ ਹਾਂਜੀ, ਤਿਆਰ।
ਕੀ ਲਾਈਨ ਇਹਦੀ?
ਇਹ ਜੀ ਮਿੰਟੂ ਵਾਲੇ ਘੋੜੇ ਦਾ ਬੱਚਾ ਜੀ।
ਅੱਛਾ, Mintu Rode wale stallion ਦਾ ਬੱਚਾ ਜੀ।
ਹਾਂਜੀ ਹਾਂਜੀ।
ਕਿਹੜੇ ਵੱਡੇ ਘੋੜੇ ਦਾ ਉਹਨਾਂ ਦੇ ਜੀ?
ਨਹੀਂ ਜੀ, ਛੋ ਹੁਣ ਜਿਹੜਾ ਚੱਲਦਾ ਉਹਦਾ ਜੀ।
ਅੱਛਾ, ਠੀਕ ਹੈ ਜੀ। ਤੇ ਇਹਦੀ ਮਾਂ?
ਮਾਂ ਹੰਬੋਰਾ ਹੀ ਲੈਣ ਦੀ ਹੈ ਜੀ, ਚੌਂਹਠ ਇੰਚ।
ਅੱਛਾ।
ਹਾਂ।
ਤੇ ਇਹਦਾ ਆਪਦਾ ਕੱਦ ਕਿੰਨਾ ਫਿਰ?
ਸਤਾਹਠ ਇੰਚ ਜੀ।
ਸਤਾਹਠ ਇੰਚ ਕੱਦ ਹੈ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਛੱਡਣਾ ਸ਼ੁਰੂ ਕਰਤਾ ਘੋੜੀਆਂ ਤੇ?
ਹਾਂਜੀ, ਕਰਤਾ ਜੀ।
ਕਿੰਨੇ ਕੁ ਰਿਜ਼ਲਟ ਆ ਗਏ ਜੀ?
ਰਿਜ਼ਲਟ ਤਾਂ ਅਜੇ ਆਏ ਨਹੀਂ, ਇਹਦੀ ਉਮਰ ਹੀ ਆਵੇ ਤੀਹ ਮਹੀਨੇ ਅਜੇ ਜੀ, ਦੋ ਮਹੀਨੇ ਹੋ ਗਏ ਛੱਡੇ।
ਅੱਛਾ, ਗੱਭਣ ਹੈਗੀਆਂ ਘੋੜੀਆਂ?
ਗੱਭਣਾ, ਤੀਹ ਘੋੜੀਆਂ ਗੱਭਣਾ ਜੀ।
ਅੱਛਾ, ਤੀਹ ਘੋੜੀਆਂ ਗੱਭਣ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਖਰਚਾ ਲੈਂਦੇ ਹੋ ਫਿਰ ਕ੍ਰਾਸਿੰਗ ਫੀਸ?
ਹਾਂ, ਗਿਆਰਾਂ ਹਜ਼ਾਰ ਰੁਪਈਆ ਜੀ।
ਗਿਆਰਾਂ ਹਜ਼ਾਰ।
ਹਾਂਜੀ ਹਾਂਜੀ।
ਤੇ ਜੇ ਘੋੜੀ ਪਹਿਲੀ ਵਾਰ ਚ ਨਹੀਂ ਰਹਿੰਦੀ, ਕਿੰਨੇ ਚਾਂਸ ਦਿੰਦੇ ਹੋ?
ਨਹੀਂ ਜੀ, ਉਸ ਤਰ੍ਹਾਂ ਹੀ ਮਿਲਾ ਦਿੰਦੇ ਫੇਰ ਜੀ।
ਅੱਛਾ, ਉਸੇ ਤੇ ਮਿਲਾ ਦੋਗੇ ਫੀਸ ਤੇ?
ਉਸੇ ਤੇ ਮਿਲਾ ਦਿੰਦੇ ਜੀ, ਤਿੰਨ ਵਾਰੀ ਮਿਲਾ ਦਈਦੀ ਨਾ ਰਵੇ। ਪਹਿਲੀ ਗੱਲ ਤੇ ਦੋ ਵਾਰੀ ਕੋਈ ਘੋੜੀ ਇੱਕ ਦੋ ਵਾਰੀ ਆਉਂਦੀ ਨਹੀਂ, ਨਹੀਂ ਇੰਨਾ।
ਠੀਕ ਹੈ।
ਹਾਂ, ਇਹ ਤੀਹ ਮਹੀਨੇ ਦਾ ਹੋ ਗਿਆ ਜੀ।
ਕਿੰਨੇ ਮਹੀਨੇ ਦਾ ਹੋ ਗਿਆ ਇਹ? ਤੀਹ ਮਹੀਨੇ ਦਾ ਹੋ ਗਿਆ।
ਹਾਂਜੀ।
ਠੀਕ ਹੈ ਜੀ, ਢਾਈ ਸਾਲ ਦਾ।
ਹਾਂ, ਢਾਈ ਸਾਲ ਦਾ ਹੋ ਗਿਆ ਜੀ।
ਤੇ ਢਾਈ ਸਾਲ ਦਾ ਸ਼ੁਰੂ ਕਰ ਦਿੰਦੇ ਛੱਡਣਾ ਹੀ ਫਿਰ?
ਹਾਂ, ਕਰਤਾ ਸ਼ੁਰੂ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੀ ਇਸ ਦੇ ਬਾਰੇ ਕੋਈ ਬੋਡੀ ਸਟਰਕਚਰ ਦਾ, ਖਾਣ ਪੀਣ ਕੀ ਰੱਖਦੇ ਹੋ?
ਖਾਣ ਪੀਣ ਤੇ ਇਹੋ ਦੇਸੀ ਖੁਰਾਕ ਹੀ ਹੈ ਜੀ।
ਅੱਛਾ, ਆਮ ਜਿਵੇਂ ਪਾਉਂਦੇ ਸਾਰੇ ਜੀ?
ਹਾਂ, ਪਾਉਂਦੇ, ਹਾਂਜੀ।
ਕੋਈ ਫੀਡ ਵਗੈਰਾ?
ਨਾ ਜੀ ਨਾ।
ਠੀਕ ਹੈ, ਠੀਕ ਹੈ। ਤੇ ਵਛੇਰਾ ਤੁਹਾਡੇ ਇੱਥੇ ਫਾਰਮ ਤੇ ਹੀ ਰਿਹਾ ਏ?
ਹਾਂ, ਫਾਰਮ ਤੇ ਘਰ ਦਾ ਹੀ ਪ- ਘਰ ਦੀ ਘੋੜੀ।
ਘਰ ਦੀ ਘੋੜੀ ਸੀ?
ਹੋਰ ਇੱਕ ਬੱਚੀ ਇਹ ਤੋਂ ਛੋਟੀ।
ਠੀਕ ਹੈ, ਠੀਕ ਹੈ। ਅੱਛਾ।
ਹੁਣ ਘੋੜੀ ਫਿਰ ਸੂਈ ਹੈ, ਫਿਰ ਬੱਚਾ ਦਿੱਤਾ ਉਹਨੇ ਵਛੇਰਾ।
ਅੱਛਾ, ਇਹਦੀ ਮਾਂ ਫਿਰ ਸੂਈ ਹੈ?
ਹਾਂ।
ਫਿਰ ਵਛੇਰਾ ਦਿੱਤਾ ਹੈ।
ਵਛੇਰਾ ਤੇ ਇੱਕ ਬੱਚੀ ਆ।
ਤੇ ਉਹ ਕੀ ਸੇਲ ਤੇ ਲਾਈ ਹੈ ਫਿਰ ਕਿ ਉਹਨੂੰ ਬਣਾਉਂਗੇ stallion?
ਨਹੀਂ ਜੀ, ਉਹ ਬਣਾਵਾਂਗੇ, ਘਰੇ ਰੱਖਾਂਗੇ ਉਹਨਾਂ ਨੂੰ। ਹਾਂਜੀ।
ਤੇ ਕਿੰਨਾ ਕੁ ਔਖਾ ਹੁੰਦਾ stallion ਬਣਾਉਣਾ?
ਕੋਈ ਗੱਲ ਨਹੀਂ ਜੀ, ਮਹਾਰਾਜ ਦੀ ਕਿਰਪਾ ਚਾਹੀਦੀ ਗੁਰੂ ਰਾਮਦਾਸ ਦੀ।
ਕਦੋਂ ਤੋਂ ਕਰ ਰਹੇ ਹੋ ਕੰਮ ਤੁਸੀਂ?
ਕੰਮ ਕਰ ਰਹੇ ਇਹ ਦਸ ਸਾਲ ਤੋਂ।
ਦਸ ਸਾਲ ਤੋਂ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਜਗਰਾਜ ਸਿੰਘ ਜੀ।
ਜਗਰਾਜ ਸਿੰਘ।
ਹਾਂਜੀ।
ਠੀਕ ਹੈ ਜੀ। ਫਾਰਮ ਦਾ ਕੋਈ ਨਾਮ ਰੱਖਿਆ?
ਨਹੀਂ, ਕੋਈ ਨਹੀਂ ਰੱਖਿਆ ਜੀ, ਗਿੱਲ ਫਾਰਮ।
ਅੱਛਾ ਜੀ।
ਹਾਂ ਹਾਂ।
ਯਾਨੀ ਪਹਿਲਾਂ ਤੋਂ ਹੀ ਕੰਮ ਕਰ ਰਹੇ ਸੀ, ਸ਼ੁਰੂ ਤੋਂ ਹੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿਵੇਂ ਰਹੀ ਐਤਕੀ ਫਿਰ ਮੰਡੀ?
ਠੀਕ ਹੈ ਮੰਡੀ।
ਵਧੀਆ ਰਹੀ?
ਵਧੀਆ ਜੀ।
ਠੀਕ ਹੈ ਜੀ। ਮਾਘੀ ਤੇ ਵੀ ਆਉਂਦੇ ਹੋ?
ਮਾਘੀ ਤੇ ਵੀ ਆਵਾਂਗੇ, ਦੀਵਾਲੀ ਤੇ ਵੀ ਜਾਵਾਂਗੇ ਅੰਮ੍ਰਿਤਸਰ ਜੀ।
ਕਾਫੀ ਭਰਦੀ ਹੈ ਅੰਮ੍ਰਿਤਸਰ ਸਾਹਿਬ ਮੰਡੀ ਵੀ?
ਹਾਂ ਜੀ, ਠੀਕ ਭਰਦੀ ਹੈ ਜੀ।
ਠੀਕ ਭਰਦੀ ਹੈ। ਅੱਛਾ ਜੀ। ਕਾਫੀ ਨੁਕਰੇ ਤਾਂ ਕਾਫੀ ਆਉਂਦੇ ਜਿਵੇਂ ਹਨਾ ਸਾਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਤੁਹਾਡਾ।
ਅਠਾਨਵੇਂ ਪੰਜ ਤਰਵੰਜਾ ਪੰਜਾਸੀ ਸੱਤ ਬੱਤੀ।
ਅੱਛਾ ਜੀ। ਅਠਾਨਵੇਂ ਅਠਾਨਵੇਂ ਪੰਜ ਸੌ ਤਰਵੰਜਾ।
ਹਾਂ, ਪੰਜਾਸੀ ਸੱਤ ਬੱਤੀ।
ਪਚਾਸੀ ਸੱਤ ਸੌ ਬੱਤੀ।
ਹਾਂਜੀ।
ਠੀਕ ਹੈ ਜੀ, thank you.